Air Force School Chandigarh ਭਰਤੀ 2025 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀ ਦਿੱਤੀ ਜਾਵੇਗੀ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ। ਪੀਜੀਟੀ ਸਬਜੈਕਟ ਹੈ ਜੀ ਇੰਗਲਿਸ਼, ਭੌਤਿਕ ਵਿਗਿਆਨ, ਰਸਾਇਣਿਕ ਵਿਗਿਆਨ, ਜੀਵ ਵਿਗਿਆਨ, ਗਣਿਤ, ਕੰਪਿਊਟਰ ਸਾਇੰਸ, ਵਿਸ਼ੇਸ਼ ਸਿੱਖਿਅਕ ਅਤੇ ਹੋਰ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ 14,000 ਤੋਂ ਲੈ ਕੇ 35,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ 6 ਜਨਵਰੀ 2026 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਨੋਟੀਫਿਕੇਸ਼ਨ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Air Force School 3rd BRD Chandigarh ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Air Force School Chandigarh ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਨੂੰ ਭਰਨ ਲਈ ਯੋਗ ਉਮੀਦਵਾਰਾਂ ਕੋਲੋਂ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਦੋਨਾਂ ਉਮੀਦਵਾਰਾਂ ਕੋਲੋਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਉਮਰ ਹੱਦ ਰੱਖੀ ਗਈ ਹੈ ਜੀ 21 ਤੋਂ ਲੈ ਕੇ 50 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਇਹ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਸੈਸ਼ਨ 2026-27 ਵਾਸਤੇ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ, ਉੱਥੋਂ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ ਜੀ। ਦੋਸਤੋ, ਤੁਸੀਂ ਮੇਰਾ ਫੇਸਬੁੱਕ ਪੇਜ ਅਤੇ WhatsApp group join ਕਰ ਸਕਦੇ ਹੋ ਜੀ। ਉਹਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ, ਮੈਂ ਸਾਰੀ ਜਾਣਕਾਰੀ ਉੱਥੇ ਵੀ ਸ਼ੇਅਰ ਕਰਦਾ ਜੀ। ਦੋਸਤੋ, ਪੋਸਟਾਂ detail, number of post, pay scale, qualification ਕੁਛ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਜੀ, ਪੀਜੀਟੀ ਇੰਗਲਿਸ਼ ਦੀ ਪੋਸਟ ਹੈ ਜੀ। ਪੋਸਟ ਹੈ 1, 35,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ ਮਾਸਟਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਇੰਗਲਿਸ਼ ਵਿੱਚ 50% ਨੰਬਰਾਂ ਨਾਲ, ਬੀਐਡ ਤੁਸੀਂ ਪਾਸ ਕੀਤੀ ਹੈ 50% ਨੰਬਰਾਂ ਨਾਲ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 2 ਜੀ, ਪੀਜੀਟੀ ਫਿਜ਼ਿਕਸ ਦੀ ਪੋਸਟ ਹੈ। ਪੋਸਟ ਹੈ 1, 35,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ ਜੀ ਮਾਸਟਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਫਿਜ਼ਿਕਸ, ਇਲੈਕਟ੍ਰੋਨਿਕਸ ਆਦਿ ਵਿੱਚ 50% ਨੰਬਰਾਂ ਨਾਲ, ਬੀਐਡ ਤੁਸੀਂ ਪਾਸ ਕੀਤਾ ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 3 ਜੀ, ਪੀਜੀਟੀ ਕੈਮਿਸਟਰੀ ਦੀ ਪੋਸਟ ਹੈ। ਪੋਸਟ ਹੈ ਜੀ 1, 35,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ ਜੀ ਮਾਸਟਰ ਡਿਗਰੀ ਤੁਸੀਂ ਕੰਪਲੀਟ ਕੀਤਾ ਕੈਮਿਸਟਰੀ, ਬਾਇਓ ਕੈਮਿਸਟਰੀ ਆਦਿ ਵਿੱਚ 50% ਨੰਬਰਾਂ ਨਾਲ, ਬੀਐਡ ਤੁਸੀਂ ਪਾਸ ਕੀਤਾ ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 4 ਜੀ, ਪੀਜੀਟੀ ਬਾਇਓਲੋਜੀ ਦੀ ਪੋਸਟ ਹੈ। ਪੋਸਟ ਹੈ 1, ਪੇ ਸਕੇਲ ਸੇਮ ਹੈ ਜੀ। ਮਾਸਟਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ botany, zoology, life science, bio science, microbiology ਆਦਿ ਵਿੱਚ 50% ਨੰਬਰਾਂ ਨਾਲ, ਬੀਐਡ ਤੁਸੀਂ ਪਾਸ ਕੀਤੀ ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 5 ਜੀ, ਪੀਜੀਟੀ ਮੈਥ ਦੀ ਪੋਸਟ ਹੈ। ਪੋਸਟ ਹੈ 1, 35,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ ਮਾਸਟਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਮੈਥਮੈਟਿਕਸ ਵਿੱਚ 50% ਨੰਬਰਾਂ ਨਾਲ, ਬੀਐਡ ਤੁਸੀਂ ਪਾਸ ਕੀਤੀ ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 6 ਜੀ, ਪੀਜੀਟੀ ਕੰਪਿਊਟਰ ਸਾਇੰਸ ਦੀ ਪੋਸਟ ਹੈ। ਪੋਸਟ ਹੈ 1, ਪੇ ਸਕੇਲ ਸੇਮ ਹੈ ਜੀ। ਕੁਆਲੀਫਿਕੇਸ਼ਨ ਹੈ BE BTech computer science IT ਵਿੱਚ ਤੁਸੀਂ ਕੰਪਲੀਟ ਕੀਤੀ ਜਾਂ ਡਿਪਲੋਮਾ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਪੋਸਟ ਨੰਬਰ 7 ਜੀ, ਪੀਜੀਟੀ ਫਿਜ਼ੀਕਲ ਐਜੂਕੇਸ਼ਨ ਦੀ ਪੋਸਟ ਹੈ। ਪੋਸਟ ਹੈ ਜੀ 1, ਪੇ ਸਕੇਲ ਸੇਮ ਹੈ ਜੀ। ਕੁਆਲੀਫਿਕੇਸ਼ਨ ਹੈ ਜੀ MPEd MPEd 2 ਸਾਲਾਂ ਦੀ ਤੁਸੀਂ ਕੰਪਲੀਟ ਕੀਤੀ ਹੈ 50% ਨੰਬਰ ਨਾਲ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 8 ਜੀ, ਸਪੈਸ਼ਲ ਐਜੂਕੇਟਰ ਦੀ ਪੋਸਟ ਹੈ। ਪੋਸਟ ਹੈ ਇੱਕ, 28,500 ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ 12ਵੀਂ ਕਲਾਸ ਤੁਸੀਂ ਪਾਸ ਕੀਤੀ ਆ, 2 ਸਾਲਾਂ ਦੀ ਡੀਐਡ ਸਪੈਸ਼ਲ ਐਜੂਕੇਟਰ ਤੁਸੀਂ ਕੰਪਲੀਟ ਕੀਤੀ ਹੈ, 12ਵੀਂ ਤੁਸੀਂ ਪਾਸ ਕੀਤੀ ਹੈ, 1 ਸਾਲਾਂ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਸਪੈਸ਼ਲ ਐਜੂਕੇਸ਼ਨ ਦਾ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਦੋਸਤੋ, ਪੋਸਟ ਨੰਬਰ 9 ਜੀ, Lab Attendant for Science Lab the post ਹੈ। ਪੋਸਟ ਹੈ ਇੱਕ, 14,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। 12ਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ 10 ਜੀ, Lab Attendant for Computer Lab the post ਹੈ। ਪੋਸਟ ਹੈ ਇੱਕ, 14,000 ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ ਜੀ, 12ਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਫਿਜ਼ਿਕਸ ਐਂਡ ਮੈਥ ਸਬਜੈਕਟ ਨਾਲ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਬੇਸਿਕ ਕੰਪਿਊਟਰ ਦਾ, ਕੰਪਿਊਟਰ ਦੀ ਤੁਹਾਨੂੰ ਚੰਗੀ ਨੌਲੇਜ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲੀ ਵੈਬਸਾਈਟ ਜਾਂ ਇਹਨਾਂ ਦੇ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਹੁਣ ਦੋਸਤੋ, ਤੁਸੀਂ ਅਪਲਾਈ ਕਰਨ ਦਾ ਤਰੀਕਾ ਸਮਝ ਲਓ ਜੀ। ਅਪਲਾਈ ਤੁਸੀਂ ਕਰਨਾ ਜੀ ਆਫਲਾਈਨ। ਅਪਲਾਈ ਕਰਨ ਲਈ ਤੁਹਾਨੂੰ ਇੱਕ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਐਪਲੀਕੇਸ਼ਨ ਫਾਰਮ ਤੁਸੀਂ ਇਹਨਾਂ ਦੀ ਆਫੀਸ਼ੀਅਲੀ ਵੈਬਸਾਈਟ ਤੋਂ ਡਾਊਨਲੋਡ ਕਰ ਲੈਣਾ ਜੀ। ਵੈਬਸਾਈਟ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ 'ਚ ਦੇਤਾ ਜੀ। ਇਸ ਵੈਬਸਾਈਟ ਤੇ ਤੁਸੀਂ ਜਾ ਕੇ ਐਪਲੀਕੇਸ਼ਨ ਫਾਰਮ ਨੂੰ ਡਾਊਨਲੋਡ ਕਰ ਲੈਣਾ ਜੀ। ਡਾਊਨਲੋਡ ਕਰਨ ਤੋਂ ਬਾਅਦ ਰਿਜ਼ਿਊਮ, ਇੱਕ ਤਾਜੀ ਪਾਸਪੋਰਟ ਸਾਈਜ਼ ਫੋਟੋਗ੍ਰਾਫਸ, ਕੁਆਲੀਫਿਕੇਸ਼ਨ, experience ਦੀਆਂ ਕਾਪੀਆਂ ਨਾਲ ਲਗਾ ਕੇ ਤੁਸੀਂ ਭੇਜ ਦੇਣਾ ਜੀ Principal, AF School, 3rd BRD, Sector 31B, Chandigarh ਦੇ ਐਡਰੈਸ ਤੇ 6 ਜਨਵਰੀ 2026 ਤੱਕ ਤੁਹਾਡੀ ਅਰਜ਼ੀ ਪਹੁੰਚ ਜਾਣੀ ਚਾਹੀਦੀ ਹੈ। ਦੋਸਤੋ, ਉਮੀਦ ਕਰਦਾ ਮੇਰੇ ਪ੍ਰਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।